ਸਾਡਾ ਸਭ ਕੁਝ ਖਤਮ ਹੋ ਗਿਆ ਸਾਡੇ ਪੱਲੇ ਕੁਝ ਨਹੀਂ ਬਚਿਆ ਅਸੀਂ ਜਦ ਸਾਡੇ ਗੁਰੂ ਸਾਹਿਬ ਜੱਟ ਸਾਡੇ ਸਿੰਘ ਜੱਟ ਸਾਡੇ ਅਸੀਂ ਕੋੜੀਆਂ ਤੇ ਕਾਠੀਆਂ ਤੇ ਸੌਂਦੇ ਸੀ ਕਿ ਤੇ ਆਪਣਾ ਰਾਜ ਸੀਗਾ ਕਹਿੰਦੇ ਬੁੱਕ ਬੁੱਕ ਛੋਲੇ ਖਾ ਕੇ ਸਾਡੇ ਸਿੰਘ ਜਿੰਦੇ ਸੀਗਾ ਆਪਣਾ ਰਾਜ ਸੀਗਾ ਅੱਜ ਅਸੀਂ ਗੱਡੀਆਂ 'ਚ ਮਹਿਲਾਂ 'ਚ ਕੁੰਮਣ ਵਾਲੇ ਹੋ ਗਏ ਦੇਖੋ ਅਸੀਂ ਗੁਲਾਮ ਬਣ ਗਏ ਦੁਬਾਰਾ ਅਸੀਂ ਰਹਿ ਗਏ ਸਾਡੀ ਕੋਮਾ ਰਹਿ ਗਈਆਂ ਸਿਰਫ ਆਪਣਾ ਕੰਟਰੀਬਿਊਸ਼ਨ ਦੇਣ ਲਈ ਲੇਕਿਨ ਇਨ ਰਿਵਰਸ ਜੇ ਆਪਾਂ ਸੋਚੇ ਕਿ ਸਾਡੇ ਲਈ ਸਰਕਾਰਾਂ ਕੁਝ ਕਰ ਰਹੀਆਂ ਜਾਂ ਸਾਡੇ ਲਈ ਆ ਕੇ ਕੋਈ ਖੜਾ ਹੋਊਗਾ ਨਹੀਂ ਜੀ ਕੋਈ ਨਹੀਂ ਆ ਰਿਹਾ ਕੀ ਚੱਲ ਕੀ ਰਿਹਾ ਕਿ ਸਾਡੇ ਇਸ਼ੂਸ ਤੇ ਗੱਲ ਕਰਨੀ ਹੈ ਸਾਡੇ ਇਸ਼ੂਸ ਤੇ ਗੱਲ ਕਰਕੇ ਲਾਈਮਲਾਈਟ ਲੈਣੀ ਹੈ ਮੀਡੀਆ ਕਵਰੇਜ ਲੈਣੀ ਬਟ ਸਾਡਾ ਪਲਾ ਕਿਸੇ ਨੇ ਨਹੀਂ ਕਰਨਾ ਕੀ ਆ ਨਸ਼ਿਆਂ ਵਿੱਚ ਸਾਡਾ ਯੂਥ ਆ ਗਿਆ ਐਨਐਸਐ ਲਾ ਲਾ ਕੇ ਸਾਡੇ ਯੂਥ ਨੂੰ ਸਾਡੇ ਲੋਕਾਂ ਨੂੰ ਬੱਚਿਆਂ ਨੂੰ ਹੱਕ ਦੀ ਗੱਲ ਸੱਚ ਦੀ ਗੱਲ ਕਰਨ ਤੇ ਅੰਦਰ ਕਰਤਾ ਬੇਰੋਜ਼ਗਾਰੀ ਤੇ ਅਗ ਲੱਗ ਗਈ ਕੋਈ ਬੱਚਾ ਸਾਡਾ ਰੋਜ਼ਗਾਰ ਨਹੀਂ ਮਿਲ ਰਿਹਾ ਤੇ ਬੱਚੇ ਬਾਹਰ ਭੱਜ ਰਹੇ ਨੇ ਬੀਬੀਆਂ ਤੱਕ ਡਰੱਗਸ ਕਰ ਰਹੀਆਂ ਨੇ ਡਰੱਗਸ ਲੈ ਰਹੀਆਂ ਨੇ ਤੁਸੀਂ ਪਿੰਡਾਂ ਵਿੱਚ ਦੇਖੋ ਐਸੀ ਐਸੀ ਵੀਡੀਓ ਵਾਇਰਲ ਹੋ ਰਹੀ ਹੈ ਬਿਲਕੁਲ ਸਰਕਾਰਾਂ ਬੇਸ਼ਰਮ ਹੋ ਗਈਆਂ ਨੇ ਸਰਕਾਰਾਂ ਨੇ ਬਿਲਕੁਲ ਇਹੀ ਕੰਮ ਕਰਨੇ ਆ ਜੀ ਅਸੀਂ ਇਦਾਂ ਹੀ ਇਕੱਲੇ ਇਕੱਲੇ ਹੋ ਕੇ ਲੜਾਂਗੇ ਇੱਕ ਵੀ ਬੰਦਾ ਕੋਈ ਸਰਕਾਰ ਦੀ ਲੋਚਨਾ ਕਰਦਾ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਬੋਲਦਾ ਉਹਨੂੰ ਜਦੋਂ ਮਰਜ਼ੀ ਚੱਕ ਕੇ ਅੱਤਵਾਦੀ ਲਾਣ ਦੇਣਗੇ ਇੱਕ ਬੰਦੇ ਨੂੰ ਤਾਰ 113 ਲੱਖ ਚੱਕੇ ਅੰਦਰ ਸਿੱਟ ਦੇਣਗੇ ਕੋਈ ਸੁਣਵਾਈ ਨਹੀਂ ਹੋਣੀ ਪਹਿਲਾਂ ਨਸਲ ਦੇ ਸਾਡੇ ਨੌਜਵਾਨ ਚੱਕੇ ਅੰਦਰ ਕੀਤੇ ਹੁਣ ਅੰਦਰ ਬੈਠਿਆ ਤੇ ਯੂਪੀਏ ਲਾਤੀ ਸਭ ਨੂੰ ਪਤਾ ਕਿ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਮੰਦੀ ਸਿੰਘਾਂ ਦੀ ਰਿਹਾਈ ਵਾਸਤੇ ਨਿਹੰਗ ਸਿੰਘ ਦਲਾ ਪੰਥਾ ਵੱਲੋਂ ਤਾਲ ਮਿਲ ਕਮੇਟੀ ਮੋਰਚੇ ਦੀ ਵੱਲੋਂ ਇੱਕ ਮਹਾ ਪੰਚਾਇਤ 25 ਜਨਵਰੀ ਨੂੰ ਸੱਦੀ ਗਈ ਆ ਅਸੀਂ ਸਾਰੀਆਂ ਹੀ ਘਟ ਗਣਤੀਆਂ ਜਿਹੜੀਆਂ ਭਾਰਤ ਦੇ ਵਿੱਚ ਵਸਦੀਆਂ ਨੇ ਇੱਕ ਮਹਾਪੰਚਾਇਤ ਕਈ ਵਾਰੀ ਭੁਲੇਖਾ ਹੁੰਦਾ ਵੀ ਕਿਸਾਨਾਂ ਦੀ ਮਹਾਪੰਚਾਇਤ ਇਹਦੇ ਵਿੱਚ ਅਸੀਂ ਸਾਰਿਆਂ ਨੂੰ ਬੁਲਾਇਆ ਗਿਆ ਇਨਵਾਈਟ ਕੀਤਾ ਜਿਹਨੀਆਂ ਘਟ ਗਣਤੀਆਂ ਨੇ ਸਿੱਖ ਮੁਸਲਮ ਈਸਾਈ ਐਸਸੀ ਓਬੀਸੀ ਜੈਨੀ ਬੋਧੀ ਜਿੰਨੀਆਂ ਵੀ ਘਟ ਗਣਤੀਆਂ ਨੇ ਜਿਹਨੂੰ ਸਰਕਾਰ ਮਾਰ ਰਹੀ ਆ ਅਸੀਂ ਉਹ ਸਾਰੇ ਨੁਮਾਇੰਦਿਆਂ ਨੂੰ ਬੁਲਾਇਆ ਇੱਥੇ ਤੇ ਤਾਕੇ ਜਿਹੜਾ ਕਾਨੂੰਨ ਆ ਸੰਵਿਧਾਨ ਦੇ ਮੁਤਾਬਕ ਬੰਦੀ ਸਿੰਘਾਂ ਜਿਹੜੇ ਹੈ ਅੱਜ ਤੋਂ 15 ਸਾਲ ਪਹਿਲਾਂ ਹੋਣੀ ਚਾਹੀਦੀ ਸੀ ਕਾਨੂੰਨ ਨੂੰ ਕਿਹਨੇ ਤੋੜਿਆ ਸਰਕਾਰਾਂ ਨੇ ਤੋੜਿਆ ਸਰਕਾਰਾਂ ਹੀ ਹੁਣ ਤੋੜ ਰਹੀਆਂ ਨੇ ਅਸੀਂ ਕਾਨੂੰਨ ਦੇ ਜਾਬਤੇ ਦੇ ਵਿੱਚ ਆ ਇਸ ਕਰਕੇ ਇੱਕ ਅਨੋਖੀ ਮਹਾ ਪੰਚਾਇਤ 25 ਜਨਵਰੀ ਨੂੰ ਹੋ ਰਹੀ ਆ ਉਹਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਭਾਰਤ ਦੇ ਲੀਡਰ ਨੇ ਜੇ ਬਾਮ ਸੀਖ ਵੱਲੋਂ ਬਾਮਨ ਮੇਸਰਾਮ ਜੀ ਉਹ ਵੀ ਪਹੁੰਚ ਰਹੇ ਨੇ ਤੇ ਜਿਹੜੇ ਅ ਕਿਸਾਨੀ ਮੋਰਚੇ ਦੇ ਵਿੱਚ ਬਹੁਤ ਵੱਡੀ ਸੇਵਾ ਦੀ ਭੂਮਿਕਾ ਨਿਭਾਈ ਜਨਾਂ ਨੇ ਆਰਾਮ ਸਿੰਘ ਰਾਣਾ ਗੋਲਨ ਹਟ ਵਾਲੇ ਉਹਨਾਂ ਨੂੰ ਵੀ ਪਹੁੰਚਣਾ ਹੈ ਤੇ ਹੋਰ ਵੀ ਜਿਹੜੇ ਇੱਕ ਕਾਮਨ ਲਾਡੀ ਦੇ ਵਿੱਚੋਂ ਜਗਜੀਵਨ ਸਿੰਘ ਜੀ ਮਾਲਾ ਜਗਜੀਵਨ ਮਾਲਾ ਉਹ ਵੀ ਇਸ ਜਿਹੜੀ ਮਹਾਪੰਚਾਇਤ ਦੇ ਵਿੱਚ ਪਹੁੰਚਣਗੇ ਔਰ ਬਹੁਤ ਸਾਰੀਆਂ ਸ਼ਖਸੀਅਤਾਂ ਸੰਤ ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਅਲਰਾਵਰਾਂ ਵਾਲੇ ਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਮਹਿਮੂਦ ਪਰਾਚਾ ਜੀ ਉਹ ਵੀ ਇਸ ਜਿਹੜੀ ਪੰਚਾਇਤ ਦੇ ਵਿੱਚ ਪਹੁੰਚਣਗੇ ਡਾਕਟਰ ਜੀ ਤੋਂ ਛਾੜਣੇ ਬੈਠੇ ਨੇ ਬਾਈ ਲੱਖਾ ਸਿਹਰਾਨਾ ਜੀ ਹੋਣੀ ਸਾਡੇ ਨਾਲ ਬੈਠੇ ਨੇ ਸਿੰਘ ਸਾਹਿਬ ਬਾਬਾ ਕਲਵਿੰਦਰ ਸਿੰਘ ਜੀ ਬਲਜੀਤ ਸਿੰਘ ਜੀ ਭਾਉ ਬੈਰੋਂਪੁਰ ਸਾਹਿਬ ਕਾਲਾ ਸਿੰਘ ਜੀ ਹੋਰ ਜ세ਦਾ ਪ੍ਰਗਟ ਸਿੰਘ ਜੀ ਬਹੁਤ ਸਾਰੀਆਂ ਸ਼ਖਸੀਅਤ ਸਾਡੇ ਨਾਲ ਸ਼ਾਮਲ ਨੇ ਬਾਬਾ ਧੀਰਾ ਸਿੰਘ ਜੱਫੀਦਾਰ ਤਰਨਾ ਦਲ ਕਪੂਰਥਲਾ ਵਾਲੇ ਤੇ ਬਾਈ ਜਗਦੀਤ ਰੰਧਾਵਾ ਸਾਹਿਬ ਉਹ ਵੀ ਆਏ ਹੋਏ ਨੇ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ ਸ਼ਾਮਲ ਨੇ ਤੇ ਆਪ ਸਾਰਿਆਂ ਵਿਚਾਰ ਕਰਨੇ ਨੇ ਸਾਰੇ ਦੱਸਣਗੇ ਆਪ ਜੀ ਨੂੰ ਮੈਂ ਸਾਰੀਆਂ ਸੰਗਤਾਂ ਨੂੰ ਪੰਜਾਬ ਦੀਆਂ ਨੂੰ ਹਰਿਆਣੇ ਦੀਆਂ ਨੂੰ ਤੇ ਹਰਿਆਣੇ ਦੀ ਜਿਹੜੀ ਖਾ ਪੰਚਾਇਤ ਆ ਖਾਪਾਂ ਦੇ ਜਿਹੜੇ ਮੁਖੀ ਨੇ ਉਹਨਾਂ ਨਾਲ ਵੀ ਗੱਲ ਹੋਈ ਆ ਉਹ ਵੀ ਇੱਥੇ ਪਹੁੰਚਣਗੇ ਉਹਨਾਂ ਵਿੱਚ ਮਨੋਹ ਮਨੋਇ ਸਿੰਘ ਦੋਹਣ ਦੀਪਕ ਫੌਜੀ ਜੀ ਹੋਣੀ ਹੋਰ ਬਹੁਤ ਸਾਰੇ ਜਿਹੜੇ ਨਮਾਇੰਦੇ ਨੇ ਹਰਿਆਣੇ ਦੇ ਉਹ ਵੀ ਪਹੁੰਚ ਰਹੇ ਨੇ ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਆਓ ਇਸ ਮਹਾਪੰਚਾਇਤ ਦਾ ਆਪਾਂ ਹਿੱਸਾ ਬਣੀਏ ਉਹਨਾਂ ਬੰਦੀ ਸਿੰਘਾਂ ਦੇ ਲਈ ਜਿਹੜੇ ਸਰਕਾਰ ਨੇ ਜ਼ਬਰਦਸਤੀ ਧੱਕੇ ਨਾਲ ਅੰਦਰ ਬੰਦ ਕੀਤੇ ਹੋਏ ਨੇ ਕਿਉਂਕਿ ਉਹਨਾਂ ਨੇ ਸਜ਼ਾਾਂ ਭੁਗਤ ਲੀਆਂ 30 ਸਾਲ ਹੋ ਗਏ 35 ਸਾਲ ਹੋ ਗਏ ਇਸ ਲਈ ਉਹਨਾਂ ਦੀ ਰਿਹਾਈ ਕਰਾਉਣ ਵਾਸਤੇ ਇੱਕ ਵੱਡਾ ਹਮਲਾ ਮਾਰੀਏ ਆਪਾਂ ਬਹੁਤ ਸਾਰੇ ਮੋਰਚੇ ਚੱਲ ਰਹੇ ਨੇ ਕਿਸਾਨੀ ਮੋਰਚਾ ਚੱਲਦਾ ਹੋਰ ਵੀ ਬਹੁਤ ਸਾਰੇ ਚੱਲ ਰਹੇ ਨੇ ਪਰ ਇਹ ਮੋਰਚਾ 2 ਸਾਲ ਤੋਂ ਲਗਾਤਾਰ ਚੱਲ ਰਿਹਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਸੈਂਟਰਲ ਸਰਕਾਰ ਤੱਕ ਤਾਂ ਕਿ ਉਹਨਾਂ ਦੇ ਬੋਲੇ ਕੰਨਾਂ ਤੱਕ ਇਹ ਮੋਰਚੇ ਦੀ ਆਵਾਜ਼ ਪਹੁੰਚੇ ਬੰਦੀ ਸਿੰਘਾਂ ਦੀ ਰਿਹਾਈ ਹੋਵੇ ਮੈਂ ਸਾਰਿਆਂ ਸੰਗਤਾਂ ਨੂੰ ਬੇਨਤੀ ਕਰਦਾ ਆਓ 25 ਤਰੀਕ ਨੂੰ ਵੀ ਹਿਰਾਂ ਘੱਟ ਕੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਚੰਡੀਗੜ੍ਹ ਪਹੁੰਚ ਕੇ ਹਾਜ਼ਰੀਆਂ ਲਗਵਾਓ ਇਸ ਮੁਹਿੰਮ ਦਾ ਹਿੱਸਾ ਬਣੋ ਸਾਡੇ ਕਰਕੇ ਨਹੀਂ ਤੁਸੀਂ ਆਉਣਾ ਤੁਸੀਂ ਹੁਣਾਂ ਬੰਦੀ ਸਿੰਘਾਂ ਦੇ ਪਿਆਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਬਿਆਦਮੀਆਂ ਦਰਦ ਲੈ ਕੇ ਆਉਣਾ ਜਿਹਦੇ ਮਨਾਂ ਦੇ ਵਿੱਚ ਦਰਦ ਹੈ ਬੰਦੀ ਸਿੰਘਾਂ ਪ੍ਰਤੀ ਪਿਆਰ ਆ ਉਹ ਪਿੱਛੇ ਨਹੀਂ ਹਟੂਗਾ ਉਹ ਜ਼ਰੂਰ ਵਿਹਰਾ ਘੱਟ ਕੇ 25 ਜਨਵਰੀ ਨੂੰ ਇੱਥੇ ਪਹੁੰਚਣਗੇ ਤੇ ਹੁਣ 22 ਲੱਖਾਂ ਜੀ ਆਪ ਜੀ ਨਾਲ ਵਿਚਾਰ ਕਰਨਗੇ ਫਿਰ ਬਾਬਾ ਕੁਲਵਿੰਦਰ ਸਿੰਘ ਜੀ ਹੋਣੀ ਡਾਕਟਰ ਬੀਤੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਸਮੁੱਚੇ ਦਲਪੰਥ ਵੱਲੋਂ ਕੌਮੀ ਇਨਸਾਫ ਮੋਰਚਾ ਟੀਮ ਵੱਲੋਂ 25 ਜਨਵਰੀ ਨੂੰ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ ਜਿਸ ਮੋਰਚੇ ਨੂੰ ਅੱਜ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ 2 ਸਾਲ ਤੋਂ ਵੀ 10-12 ਦਾ ਨੰਘੇ ਆ ਲਗਾਤਾਰ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੋਈਆਂ ਬੇਅਦਬੀਆਂ ਨੂੰ ਲੈ ਕੇ ਜਾਂ ਹੋਰ ਮਸਲਿਆਂ ਨੂੰ ਲੈ ਕੇ ਲਗਾਤਾਰ ਇਹ ਮੋਰਚਾ ਸਰਗਰਮ ਆ ਇਸ ਤਰ੍ਹਾਂ ਬਾਬਾ ਰਾਜਾ ਜੀ ਨੇ ਦੱਸਿਆ ਕਿ ਵੱਖ-ਵੱਖ ਦਲਪੰਥ ਘੱਟ ਗਿਣਤੀਆਂ ਜਿੰਨਾ ਤੇ ਵੀ ਇਸ ਵੇਲੇ ਜ਼ੁਲਮ ਹੋ ਰਿਹਾ ਉਹ ਸਾਰੇ ਇੱਥੇ ਪਹੁੰਚ ਰਹੇ ਆ ਅਸੀਂ ਸਮੁੱਚੀ ਸਿੱਖ ਸੰਗਤ ਨੂੰ ਘੱਟ ਗਿਣਤੀਆਂ ਨੂੰ ਜਾਂ ਜਿਹੜੇ ਵੀ ਪੀੜਿਤ ਨੇ ਸਾਰੀਆਂ ਤਰ੍ਹਾਂ ਨੂੰ ਅਪੀਲ ਕਰਦੇ ਆ ਕਿ 25 ਤਰੀਕ ਨੂੰ ਇੱਕ ਮਹਾ ਪੰਚਾਇਤ ਵੱਡਾ ਇਕੱਠ ਇਸ ਕੌਮੀਂ ਸਾਹ ਮੋਰਜ ਕੀਤਾ ਜਾ ਰਿਹਾ ਹਮ ਹਮਾ ਕੇ ਪਹੁੰਚੋ ਪਹੁੰਚਣ ਦੀ ਕਿਉਂ ਲੋੜ ਆ ਜਿਹਨੂੰ ਹਲੇ ਵੀ ਇਹ ਲੱਗਦਾ ਕੋਈ ਭਰਮ ਭਲੇਖਾ ਕੋਈ ਸ਼ੱਕ ਹੈ ਕਿ ਸਾਨੂੰ ਕੁਝ ਨਹੀਂ ਹੋਣਾ ਇਹ ਤਾਂ ਉਹੀ ਲੋਕ ਸੀ ਜਿਹੜੇ ਕਿਸੇ ਕਾਰਨਾ ਕਰਕੇ ਪਿਛਲੇ 30 ਦੀ 40 40 ਸਾਲ ਤੋਂ ਬੰਦ ਨੇ ਕਿਸੇ ਕਾਰਨਾ ਕਰਕੇ ਨਹੀਂ ਉਹ ਸਾਡੇ ਕਰਕੇ ਸਾਡੀਆਂ ਨਸਲਾਂ ਖਾਤਰ ਸਾਡੇ ਪੰਜਾਬ ਖਾਤਰ ਸਾਡੀ ਕੌਮ ਖਾਤਰ ਜਿਨ੍ਹਾਂ ਦੇ ਅੰਦਰ ਦਰਦ ਸੀ ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਦੁੱਗਣੀ ਸਜ਼ਾ ਕੱਟ ਕੇ ਵੀ ਹਲੇ ਅੰਦਰ ਹੈ ਤੇ ਅਗਲੀ ਜਿਹੜੀ ਗੱਲ ਸਾਡੇ ਧਿਆਨ ਕਰਨ ਵਾਲੀ ਹੈ ਕਿ ਹੁਣ ਤਾਂ ਕਾਨੂੰਨ ਵੀ ਹੋਰ ਖਤਰਨਾਕ ਬਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਬੰਦਾ ਜਿਹੜਾ ਵੀ ਕੋਈ ਇੱਕ ਵੀ ਇਨਸਾਨ ਇਹਨਾਂ ਵੀ ਕੋਈ ਸੰਗਠਨ ਕੋਈ ਜਥੇਬੰਦੀ ਕੋਈ ਕਿਸੇ ਮੋਰਚੇ ਨੂੰ ਲਾਉਗੀ ਜਾਂ ਕੋਈ ਸਰਕਾਰ ਦੀਆਂ ਨੀਤੀਆਂ ਦੀ ਲੋਚਨਾ ਕਰੂ ਤਾਂ ਹੀ ਕੋਈ ਕਾਰਵਾਈ ਕਰਨਗੇ ਹੁਣ ਇਹਨਾਂ ਨੇ ਧਾਰਾ 113 ਜਿਹੜੀ ਰੱਖੀ ਹੈ ਇੱਕ ਵੀ ਬੰਦਾ ਕੋਈ ਸਰਕਾਰ ਦੀ ਲੋਚਨਾ ਕਰਦਾ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਬੋਲਦਾ ਉਹਨੂੰ ਜਦੋਂ ਮਰਜ਼ੀ ਚੱਕ ਕੇ ਅੱਤਵਾਦੀ ਲਾਣ ਦੇਣਗੇ ਇੱਕ ਬੰਦੇ ਨੂੰ ਧਾਰ 113 ਲੱਖ ਚੱਕ ਕੇ ਅੰਦਰ ਸੁੱਟ ਦੇਣਗੇ ਕੋਈ ਸੁਣਵਾਈ ਨਹੀਂ ਹੋਣੀ ਆਪਾਂ ਦੇਖ ਹੀ ਰਹੇ ਹਾਂ ਪਹਿਲਾਂ ਨਸਰ ਦੇ ਵੀ ਸਾਡੇ ਨੌਜਵਾਨ ਚੱਕ ਕੇ ਅੰਦਰ ਕੀਤੇ ਹੁਣ ਅੰਦਰ ਬੈਠਿਆਂ ਦੇ ਯੂਪੀਏ ਲਾਤੀ ਤੁਸੀਂ ਹੋਰ ਦੇਖੋ ਮੋਦੀ ਜਦੋਂ ਫਿਰੋਜ਼ਪੁਰ ਆਇਆ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ ਮੋਦੀ ਆ ਉਹਦੇ ਕਾਰਨਾ ਕਰਕੇ ਵਾਪਸ ਚ ਲੈ ਗਿਆ ਇਹ ਸਾਰਿਆਂ ਨੂੰ ਪਤਾ ਪਰ ਉਹਨਾਂ ਉਸ ਸਮੇਂ ਦੇ ਕੁਲਗੜੀ ਥਾਣੇ ਦੇ ਵਿੱਚ ਫਰੋਇਪੁਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਕਿਸਾਨਾਂ ਦੇ ਉੱਤੇ ਤੇ ਉਹ ਮੁਕੱਦਮੇ ਦੇ ਵਿੱਚ ਮਬੂਲੀ ਜੀਆਂ ਧਾਰਾ ਲੱਗੀਆਂ ਸੀਗੀਆਂ ਹੁਣ ਉਹ ਮੁਕੱਦਮੇ ਦੇ ਵਿੱਚ ਸੈਂਟਰ ਦਾ ਹੱਥ ਔਕਾ ਬਣ ਕੇ ਭਵੰਤਮਾਨ ਨੇ ਵੀ 307 ਜਿਹੜੀ ਹੁਣ ਧਾਰਾ ਬਦਲ ਗਈ ਆ ਰਾਦਾ ਕਤਲ ਦੀ ਧਾਰਾ ਰਾਦਾ ਕਤਲ ਦੀ ਧਾਰਾ ਉਹਦੇ ਵਿੱਚ ਜੋੜ ਦਿੱਤੀ ਗਈ ਆ ਤੇ ਬਰੰਤ ਜਿਹੜੇ ਉਹਨਾਂ ਕਿਸਾਨਾਂ ਦੇ ਕੱਢ ਦਿੱਤੇ ਗਏ ਆ ਜਣੇ ਤਾਂ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਣਾ ਜੇ ਸਾਨੂੰ ਲੱਗਦਾ ਵੀ ਇੱਥੇ ਲੜਨ ਵਾਲੀਆਂ ਧਰਾਂ ਸੰਘਰਸ਼ ਕਰਨ ਵਾਲੀਆਂ ਧਰਾਂ ਨੂੰ ਇਹ ਟਾਰਗੇਟ ਕਰਨਗੇ ਇੱਥੇ ਜਿਹੜਾ ਬੰਦਾ ਸਾਹ ਛੋੜੇ ਸਾਹ ਲੈਣ ਤੇ ਵੀ ਟੈਕਸ ਲੱਗਣੇ ਆ ਛੋੜੇ ਪਾਣੀਆਂ ਦੇ ਟੈਕਸ ਛੋੜੀਆਂ ਹਵਾਵਾਂ ਦੇ ਟੈਕਸ ਧਰਤੀ ਦੇ ਟੈਕਸ ਕੁੱਲ ਚੀਜ਼ ਤੇ ਅੱਪ ਅੱਜ ਦੇਖ ਰਹੇ ਆ ਵੀ ਇਹ ਹਮਲਾ ਜਿਹੜਾ ਹੋ ਰਿਹਾ ਇਤਿਹਾਸ ਤੇ ਬੋਲੀ ਤੇ ਨੌਜਵਾਨੀ ਤੇ ਨਸ਼ਿਆਂ ਦੇ ਨਾਲ ਇਹ ਸਾਰੇ ਹਮਲੇ ਸਾਡੇ ਇਹ ਅੱਗ ਜਿਹੜੀ ਲਾਈ ਹੋਈ ਆ ਜਿਸ ਤਰੀਕੇ ਨਾਲ ਸਾਨੂੰ ਉਹ ਮਾਰਨਾ, ਦੱਬਣਾ, ਕੁਚਲਣਾ ਚਾਹੁੰਦੇ ਆ ਅੱਗ ਹਰ ਇੱਕ ਦੇ ਘਰੇ ਪਹੁੰਚਣੀ ਆ ਭਰਾਵੋ ਸੋ ਮੇਰੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਮਾਵਾਂ ਨੂੰ ਭੈਣਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੱਚਿਆਂ ਨੂੰ ਅਪੀਲ ਆ ਕਿ 25 ਜਨਵਰੀ ਨੂੰ ਵੱਡੀ ਗਿਣਤੀ ਦੇ ਵਿੱਚ ਜਿਵੇਂ ਆਪਾਂ ਪਿੱਛੇ ਹੁਣ ਆ ਖਨੌਰੀ ਬਹੁਤ ਵੱਡਾ ਇਕੱਠ ਕਿ ਹੋਇਆ ਸੀਗਾ ਜਾਂ ਉਦੋਂ ਪਹਿਲਾਂ ਵੀ ਪਾਣੀਆਂ ਦੇ ਮੋਰਚੇ 'ਚ ਜਾਂ ਇੱਥੇ ਬਹੁਤ ਵੱਡੇ ਇਕੱਠ ਆਪਾਂ ਕਈ ਵਾਰੀ ਕੀਤੇ ਆ ਸੋ ਦੁਬਾਰਾ ਆਪਾਂ ਨੂੰ ਰੂਹ ਫੂਕਣ ਦੀ ਲੋੜ ਐ ਮੋਰਚੇ ਦੇ ਵਿੱਚ ਤੇ ਇਹ ਰੂਹ ਫੂਕੀ ਜਾਣੇ ਸਾਡੇ ਇਕੱਠ ਨਾਲ ਸਾਡੇ ਏਕੇ ਨਾਲ ਸਾਡੀ ਗਿਣਤੀ ਦੇ ਨਾਲ ਸੋ ਭਰਾਵੋ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਐ ਕਿ ਜਿਹੜੇ ਸਾਡੀ ਖਾਤਰ ਆਪਣੀਆਂ ਭਰ ਜਵਾਨੀਆਂ ਜ਼ਿਲ੍ਹੇ ਚ ਗਏ ਸੀਗੇ ਤੇ ਅੱਜ ਬਜ਼ੁਰਗ ਹੋ ਚੁੱਕੇ ਆ ਪਰ ਹੌਸਲਾ ਨਹੀਂ ਹਾਰਿਆ ਕੰਗਾਂ ਦੇ ਪਰਿਵਾਰ ਮਗਰੋਂ ਖਤਮ ਹੋ ਗਏ ਘਰ ਓਝੜ ਗਏ ਘਰਾਂ ਦੇ ਵਿੱਚ ਉੱਲਾਂ ਚ ਘਾਅ ਉੱਗਿਆ ਏ ਜਾਇਦਾਦਾਂ ਜ਼ਮੀਨਾਂ ਸਰਕਾਰਾਂ ਨੇ ਕੋਰ ਕਰਤੀਆਂ ਉਹ ਸਾਡੀ ਖਾਤਰ ਬੈਠੇ ਨੇ ਬਈ। ਸੋ ਸਾਡਾ ਵੀ ਫਰਜ਼ ਬਣਦਾ ਹੈ ਵੀ 25 ਤਰੀਕ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਹਮ ਹਮਾ ਕੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਚੀ ਸੰਗਤ ਨੂੰ ਪਤਾ ਹੈ ਕਿ ਜਿਹੜਾ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮਹਾਲੀ ਤਕਰੀਬਨ 2 ਸਾਲ ਹੋ ਗਏ ਉਸ ਮੋਰਚੇ ਲੱਗੇ ਹੋਏ ਨੂੰ ਕਿਉਂਕਿ ਜਾਗਦੇ ਜ਼ਮੀਰਾਂ ਵਾਲਿਆਂ ਦਾ ਮੋਰਚਾ ਹੈ ਸਾਰੇ ਆਪਾਂ ਤਕੜੇ ਹੋ ਕੇ ਜਿੱਥੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲਾਇਆ ਹੈ ਉੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬ ਇਨਸਾਫ ਵੀ ਲੈਣਾ ਸੀ ਇਸ ਕਰਕੇ ਸਾਰੇ ਤਕੜੇ ਹੋ ਕੇ ਜਿਹੜਾ 25 ਜਨਵਰੀ ਨੂੰ ਸਮੁੱਚੀਆਂ ਸੰਗਤ ਜਥੇਬੰਦੀਆਂ ਵੱਲੋਂ ਕੋਮੀ ਸਿੰਘ ਸਾਹਿਬ ਮੋਰਚੇ ਦੀ ਸਮੁੱਚੀ ਕਮੇਟੀ ਵੱਲੋਂ ਪੰਜਾਬ ਦੇ youth ਵੱਲੋਂ ਸਮੁੱਚੀ ਸੰਗਤ ਵੱਲੋਂ ਬੜੀ ਚੜ੍ਹਦੀ ਕਲਾ 'ਚ 25 ਜਨਵਰੀ ਨੂੰ ਜਿਹੜਾ ਇਕੱਠ ਰੱਖਿਆ ਗਿਆ ਤੇ ਸਾਰੇ ਆਪਾਂ ਚੜ੍ਹਦੀ ਕਲਾ 'ਚ ਇਸ ਇਕੱਠ ਦੇ ਵਿੱਚ ਪਹੁੰਚੀਏ ਕਿਉਂਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆ ਦਾ ਇਨਸਾਫ ਤਾਂ ਹੀ ਮਿਲਣਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਜਿੱਥੇ ਇਹ ਬੇਦਬੀਆ ਦਾ ਇਨਸਾਫ ਹੀ ਲੈਣਾ ਬੰਦੀ ਸਿੰਘਾਂ ਦਾ ਵੀ ਇਨਸਾਫ ਲੈਣਾ ਹੈ ਇਸ ਕਰਕੇ ਸਾਰੇ ਚੜ੍ਹਦੀ ਕਲਾ 'ਚ ਤਕੜੇ ਹੋ ਕੇ 25 ਜਨਵਰੀ ਨੂੰ ਇਸ ਮੋਰਚੇ 'ਚ ਸਾਰੇ ਪਹੁੰਚੇ ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਬਹਿਰੂਪੁਰ ਸਾਹਿਬ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਮੈਨੂੰ ਲੱਗਦਾ ਕਿ ਮੋਸਟਲੀ ਭਾਈ ਸਾਹਿਬ ਜੀ ਨੇ ਵੀ ਇਹੀ ਗੱਲ ਕਹੀ ਹੈ ਕਿ ਅੱਗ ਲੱਗੀ ਹੈ ਔਰ ਸ਼ੁਰੂਆਤ ਮੈਂ ਇੱਥੋਂ ਕਰਦੀ ਆ ਕਿ ਅੱਗ ਲੋ ਆਪਾਂ ਨੂੰ ਹਜ ਹੱਲੀ ਵੀ ਲੱਗ ਰਿਹਾ ਕਿ ਅੱਗ ਤਾਂ ਜੰਗਲ 'ਚ ਲੱਗੀ ਆ ਇਹ ਘਰ ਤਾਂ ਦੂਜੇ ਦਾ ਜਲ ਰਿਹਾ ਮੇਰਾ ਕੀ ਜਾ ਰਿਹਾ ਬਟ ਜੇ ਅੱਗ ਜੰਗਲ 'ਚ ਲੱਗੀ ਆ ਨਾ ਤੇ ਅੱਜ ਉਹਦੀ ਵਾਰੀ ਆ ਤੇ ਕੱਲ ਆਪਣੀ ਵਾਰੀ ਆ ਤੇ ਅਸੀਂ ਭੁੱਲੇ ਬੈਠੇ ਆ 2 ਸਾਲ 12 ਦਿਨ ਅਜ ਹੋ ਗਏ ਇਸ ਮੋਰਚੇ ਨੂੰ ਲੱਗੇ ਹੋਏ 7 ਜਨਵਰੀ ਜੇ 2023 ਚ ਇਹ ਮੋਰਚਾ ਲੱਗਿਆ ਸੀਗਾ ਤੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਮੋਰਚੇ 'ਚ ਸ਼ਮੂਲੀਅਤ ਕੀਤੀ ਸੀਗੀ ਔਰ ਬੜੀ ਉਮੀਦਾਂ ਸੀਗੀਆਂ ਉਹ ਇਕੱਠ ਦੇਖ ਕੇ ਕਿ ਬਹੁਤ ਵਧੀਆ ਰਿਜ਼ਲਟ ਆਊਗਾ ਬਹੁਤ ਵਧੀਆ ਜਿੰਨਾ ਸਾਡਾ ਏਕਤਾ ਭਾਈਚਾਰਾ ਸਾਡੀ ਕੋਮ ਦੁਬਾਰਾ ਜਿਹਨੂੰ ਕਹਿੰਦੇ ਨੇ ਜੱਬੇ ਬਾਣ ਲੱਗਿਓ ਤੱਬੇ ਰੋਜ਼ ਜਾਗਿਓ ਉਹ ਚੀਜ਼ ਦੁਬਾਰਾ ਹੋ ਗਈ ਉਹ ਜਦ ਸਾਨੂੰ ਚੀਜ਼ ਪਿੰਚ ਹੋਈ ਹੈ ਤੇ ਆਪਾਂ ਵਧੀਆ ਰਿਜ਼ਲਟ ਲੈ ਕੇ ਜਾਵਾਂਗੇ ਲੇਕਿਨ ਮੈਨੂੰ ਇਹ ਲੱਗ ਰਿਹਾ ਹੈ ਕੀ ਜਿੱਦਾਂ ਆਪਾਂ ਕਹਿ ਰਹੇ ਆ ਕਿ ਅੱਗ ਲੱਗੀ ਆ ਅੱਗ ਲੱਗੀ ਆ ਸਾਨੂੰ ਦਿਸ ਨਹੀਂ ਰਿਹਾ ਕੀ ਹੋ ਰਿਹਾ ਹੈ ਬਿਲਕੁਲ ਸਰਕਾਰਾਂ ਬੇਸ਼ਰਮ ਹੋ ਗਈਆਂ ਨੇ ਸਰਕਾਰਾਂ ਨੇ ਬਿਲਕੁਲ ਇਹੀ ਕੰਮ ਕਰਨੇ ਆ ਜੀ ਅਸੀਂ ਇਦਾਂ ਹੀ ਇਕੱਲੇ ਇਕੱਲੇ ਹੋ ਕੇ ਲੜਾਂਗੇ ਔਰ ਇਹੀ ਰਿਜ਼ਲਟ ਆਊਗਾ ਕਿ ਵੱਡੇ ਵੱਡੇ ਮੰਤਰੀ ਪੰਜਾਬ ਸਰਕਾਰ ਦੇ ਵੀ ਇੱਥੇ ਆ ਕੇ ਗਏ ਨੇ ਪਿੱਛੇ ਵੀ ਇੱਕ ਮੋਰਚਾ ਜਦਬਾਰ ਗੋਲ ਚੱਕਰ ਤੇ ਲੱਗਿਆ ਸੀ ਮੈਨੂੰ ਤਰੀਕ ਨਹੀਂ ਯਾਦ ਉੱਥੇ ਵੀ ਆਮ ਆਦਮੀ ਪਾਰਟੀ ਦਾ ਕੋਈ ਮੰਤਰੀ ਆਇਆ ਸੀਗਾ ਉਹ ਵੀ ਵਾਅਦੇ ਕਰਕੇ ਗਿਆ ਜੀ 10 ਦਿਨ ਦੋ 15 ਦਿਨ ਦੋ ਰਿਜ਼ਲਟ ਕੀਆ 0 ਉਸ ਤੋਂ ਬਾਅਦ 2 ਸਾਲ ਤੋਂ ਬਾਅਦ ਇੰਨੀਆਂ ਮੀਟਿੰਗਾਂ ਹੋਈਆਂ ਇੰਨੀਆਂ ਚੀਜ਼ਾਂ ਹੋਈਆਂ ਰਿਜ਼ਲਟ ਕੀ 0 ਆਪਣੇ ਯੋਧੇ ਆਪਣੇ ਅਸਲੀ ਸੂਰਮੇ ਅੰਦਰ ਬੈਠੇ ਨੇ ਅੱਜ ਮੇਰਾ ਨਾ ਬੜਾ ਦਿਲੋਂ ਇੱਕ ਯੂਥ ਹੋਣ ਦੇ ਨਾਤੇ ਇੱਕ ਬੀਬੀ ਹੋਣ ਦੇ ਨਾਤੇ ਔਰ ਇੱਕ ਸਿੱਖ ਕੌਮ ਦੀ ਉਹ ਮੈਨੂੰ ਲੱਗਦਾ ਕਿ ਮੈਂ ਉਹ ਵੰਸ਼ਾ ਜ ਮਾਈ ਭਾਗੋ ਜੀ ਦੀ ਮੈਂ ਉਸ ਸਵਾਲ ਤੁਹਾਡੇ ਸਾਰਿਆਂ ਦੇ ਵਿੱਚ ਯੂਥ ਦੇ ਵਿੱਚ ਲਿਆਉਣਾ ਚਾਹੁੰਦੀ ਆ ਜੇ ਮੇਰੀ ਮੇਰੇ ਗੱਲ ਨਾਲ ਜੇ ਤੁਹਾਡੀ ਥੋੜੀ ਜਿਹੀ ਆਤਮਾ ਜਗ ਜੂਗੀ ਨਾ ਤੇ ਮੈਨੂੰ ਲੱਗਦਾ ਕਿ ਮੇਰਾ ਕੰਮ ਹੋ ਗਿਆ ਆਪਾਂ ਨੂੰ 25 ਤਰੀਕ ਨੂੰ ਪਹੁੰਚਣਾ ਕਿਉਂ ਜ਼ਰੂਰੀ ਆ ਤੁਸੀਂ ਮੈਨੂੰ ਦੱਸੋ ਕਿਆ ਸੀ ਇਹ ਹੱਲੀ ਬਰਬਾਦ ਹੋਣਾ ਬੱਚਿਆਂ ਕਿਆ ਸਾਡੀ ਕੋਮਾ ਕਿਆ ਅੱਗ ਨਹੀਂ ਲੱਗੀ ਹੱਲੀ ਸਾਡੇ ਵਿੱਚ ਕਿਆ ਨਸ਼ਿਆਂ ਵਿੱਚ ਸਾਡਾ ਯੂਥ ਆ ਗਿਆ ਐਨਐਸਐ ਲਾ ਲਾ ਕੇ ਸਾਡੇ ਯੂਥ ਨੂੰ ਸਾਡੇ ਲੋਕਾਂ ਨੂੰ ਬੱਚਿਆਂ ਨੂੰ ਹੱਕ ਦੀ ਗੱਲ ਸੱਚ ਦੀ ਗੱਲ ਕਰਨ ਤੇ ਅੰਦਰ ਕਰਤਾ ਬੇਰੋਜ਼ਗਾਰੀ ਤੇ ਅੱਗ ਲੱਗੀ ਕੋਈ ਬੱਚਾ ਸੱਡਾ ਰੋਜ਼ਗਾਰ ਨਹੀਂ ਮਿਲ ਰਿਹਾ ਥੇ ਬੱਚੇ ਬਾਹਰ ਭੱਜ ਰਹੇ ਨੇ ਬੀਬੀਆਂ ਤੱਕ ਡਰੱਗਸ ਕਰ ਰਹੀਆਂ ਨੇ ਡਰੱਗਸ ਲੈ ਰਹੀਆਂ ਨੇ ਤੁਸੀਂ ਪਿੰਡਾਂ ਵਿੱਚ ਦੇਖੋ ਐਸੀ ਐਸੀ ਵੀਡੀਓ ਵਾਇਰਲ ਹੋ ਰਹੀ ਹੈ ਚਲੋ ਮੁੰਡੇ ਤੇ ਕਹਿੰਦੇ ਨੇ ਡਰੱਗਸ ਹੁਣ ਮੇਰੀ ਗੋਸਲ ਸੈਂਟਰ ਨਾਲ ਮੀਟਿੰਗ ਵੀ ਹੋਈ ਸੀ ਚੰਡੀਗੜ੍ਹ ਮੈਨੂੰ ਪਿਛਲੇ ਹਫਤੇ ਹੀ ਚੰਡੀਗੜ੍ਹ ਦੇ ਸੌਰੀ ਪੰਜਾਬ ਦੇ ਜਿਹੜਾ ਇਹ ਕੀ ਆ ਮੈਨੂੰ ਧਿਆਨਯਾਰਾ ਗੁਲਾਬ ਸਿੰਘ ਕਟਾਰੀਆ ਜਿਹੜਾ ਪੰਜਾਬ ਦਾ ਗਵਰਨਰ ਹੈ ਉਹਦੇ ਨਾਲ ਮੀਟਿੰਗ ਹੋਈ ਸੀ ਡਰੱਗ ਨੂੰ ਲੈ ਕੇ ਡਰੱਗਸ ਦੇ ਈਸ਼ੂ ਨੂੰ ਲੈ ਕੇ ਕਿ ਪੰਜਾਬ ਵਿੱਚ ਫੈਲ ਰਿਹਾ ਡਰੱਗਸ ਤੇ ਮੈਨੂੰ ਸਮਝ ਆ ਗਈ ਉਥੋਂ ਕਿ ਚੱਲ ਕੀ ਰਿਹਾ ਕਿ ਸਾਡੇ ਇਸ਼ੂਸ ਤੇ ਗੱਲ ਕਰਨੀ ਐ ਸਾਡੇ ਇਸ਼ੂਸ ਤੇ ਗੱਲ ਕਰਕੇ ਲਾਈਮਲਾਈਟ ਲੈਣੀ ਐ ਮੀਡੀਆ ਕਵਰੇਜ ਲੈਣੀ ਐ ਬਟ ਸਾਡਾ ਪਲਾ ਕਿਸੇ ਨੇ ਨਹੀਂ ਕਰਨਾ ਔਰ ਮੈਂ ਅੱਜ ਇਸ ਸਿਚੁਏਸ਼ਨ ਇਹ ਮੀਡੀਆ ਦੇ ਰਾਹੀਂ ਚੀਜ਼ ਕਹਿਣਾ ਚਾਹਣੀ ਆ ਪੰਜਾਬ ਦੇ ਲੋਕਾਂ ਨੂੰ ਸਿਰਫ ਔਰ ਸਿਰਫ ਅਸੀਂ ਰਹਿ ਗਏ ਸਾਡੀ ਕੋਮਾ ਰਹਿ ਗਈਆਂ ਸਿਰਫ ਆਪਣਾ ਕੰਟ੍ਰਿਬਿਊਸ਼ਨ ਦੇਣ ਲਈ ਲੇਕਿਨ ਇਨ ਰਿਵਰਸ ਜੇ ਆਪਾਂ ਸੋਚੇ ਕਿ ਸਾਡੇ ਲਈ ਸਰਕਾਰਾਂ ਕੁਝ ਕਰ ਰਹੀਆਂ ਜਾਂ ਸਾਡੇ ਲਈ ਆ ਕੇ ਕੋਈ ਖੜਾ ਹੋਊਗਾ ਨਹੀਂ ਜੀ ਕੋਈ ਨਹੀਂ ਆ ਰਿਹਾ ਹੁਣ ਮੈਨੂੰ ਲੱਗਦਾ ਕਿ ਦਿਸ ਇਜ਼ ਦਾ ਰਾਈਟ ਟਾਈਮ 25 ਤਰੀਕ ਨੂੰ ਆਪਣਾ ਕੱਠ ਹੋਣਾ ਕਿਉਂ ਜ਼ਰੂਰੀ ਆ ਕਿਉਂਕਿ ਸਾਡਾ ਸਭ ਕੁਝ ਖਤਮ ਹੋ ਗਿਆ ਸਾਡੇ ਪੱਲੇ ਕੁਝ ਨਹੀਂ ਬਚਿਆ ਅਸੀਂ ਜਦ ਸਾਡੇ ਗੁਰੂ ਸਾਹਿਬ ਜੱਟ ਸਾਡੇ ਸਿੰਘ ਜੱਟ ਸਾਡੇ ਅਸੀਂ ਕੋੜੀਆਂ ਤੇ ਕਾਠੀਆਂ ਤੇ ਸੌਂਦੇ ਸੀਗੇ ਤੇ ਆਪਣਾ ਰਾਜ ਸੀਗਾ ਕਹਿੰਦੇ ਬੁੱਕ ਬੁੱਕ ਛੋਲੇ ਖਾ ਕੇ ਸਾਡੇ ਸਿੰਘ ਜਿੰਦੇ ਸੀਗਾ ਆਪਣਾ ਰਾਜ ਸੀਗਾ ਅੱਜ ਅਸੀਂ ਗੱਡੀਆਂ 'ਚ ਮਹਿਲਾਂ 'ਚ ਕੁੰਮਣ ਵਾਲੇ ਹੋ ਗਏ ਦੇਖੋ ਅਸੀਂ ਗੁਲਾਮ ਬਣ ਗਏ ਦੁਬਾਰਾ ਅੱਜ ਅਸੀਂ ਕਿੱਥੇ ਆ ਗਏ ਸਾਡੇ ਪੱਲੇ ਕੀ ਬਚਿਆ ਤੇ ਮੇਰਾ ਸਾਰੀ ਸੰਗਤ ਨੂੰ ਇੱਕ ਯੂਥ ਨੂੰ ਇੱਕ ਤੁਹਾਡੇ ਅੱਗੇ ਹੱਥ ਜੋੜ ਕੇ ਤੁਹਾਡੀ ਬੱਚੀ ਤੁਹਾਨੂੰ ਰਿਕੁਐਸਟ ਕਰ ਰਹੀ ਹੈ ਜੇ ਤੁਸੀਂ ਪੰਜਾਬ ਬਚਾਉਣਾ ਹੈ ਪੰਜਾਬੀਅਤ ਬਚਾਉਣੀ ਹੈ ਸਿੱਖੀ ਬਚਾਉਣੀ ਹੈ ਮਾਂ ਬੋਲੀ ਤੇ ਅਟੈਕ ਹੋ ਗਿਆ ਬੱਚਿਆਂ ਤੇ ਅਟੈਕ ਹੋ ਰਹੇ ਝੂਠੇ ਪਰਚੇ ਪਾਏ ਜਾ ਰਹੇ ਪੰਜਾਬ ਨੂੰ ਪੂਰੇ ਤਰੀਕੇ ਨਾਲ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨ ਬਾਰਡਰ ਤੇ ਭੁੱਖੇ ਮਰ ਰਹੇ ਨੇ ਜੇ ਹੱਲ ਹੀ ਤੁਸੀਂ ਨਹੀਂ ਜਾਗੇ ਫਿਰ ਕਦੀ ਨਹੀਂ ਜਾਗੋਗੇ ਇਸ ਕਰਕੇ ਸੰਗਤ ਜੀ ਸਾਰੇ ਸਾਰੇ ਸੰਗਤ ਨੂੰ ਮੇਰੀ ਬੇਨਤੀ ਹੈ ਕਿ 25 ਤਰੀਕ ਹੁਮ ਹੁਮਾ ਕੇ ਜਿਹੜੀ ਬਾਬਾ ਜੀ ਹੁਣਾਂ ਨੇ ਸਾਡੇ ਕੌਮ ਦੇ ਲਈ ਜਰਨਲ ਬਾਬਾ ਕੁਲਵਿੰਦਰ ਸਿੰਘ ਜੀ ਬਾਬਾ ਰਾਜਰਾਜ ਸਿੰਘ ਜੀ ਹੋਰ ਜਿੰਨੇ ਵੀ ਆਗੂ ਸਹਿਬਾਨ ਸਾਰੇ ਬੈਠੇ ਨੇ ਸਾਰਿਆਂ ਤੋਂ ਮੈਂ ਇਹੀ ਰਿਕੁਐਸਟ ਕਰਦੀਆਂ ਸਾਰਿਆਂ ਦੇ ਵੱਲੋਂ ਕਿ ਤੁਸੀਂ ਹੁਮ ਹੁਮਾ ਕੇ ਸਾਰੇ ਪਹੁੰਚੋ ਆਓ ਰਲ ਮਿਲ ਕੇ ਇਹੀ ਵਕਤ ਹੈਗਾ ਆਪਣੇ ਸੂਰਮਿਆਂ ਨੂੰ ਜਿਨ੍ਹਾਂ ਨੇ ਕੌਮ ਦੇ ਲਈ ਕੁਰਬਾਨੀਆਂ ਦਿੱਤੀਆਂ ਜਿਹੜੇ ਸੰਵਿਧਾਨ ਦੇ ਮਨ ਕੇ ਜੇਲਾਂ ਕੱਟ ਲੀਆਂ 14 ਸਾਲ ਦੀ ਉਮਰ ਕੈਰ ਹੁੰਦੀ 25 ਸਾਲ 35 ਸਾਲ 36 ਸਾਲ ਹੋ ਗਏ ਜੇਲਾਂਾਂ 'ਚ ਬੈਠੇ ਕਿ ਆ ਤੁਹਾਡੇ ਅੰਦਰ ਦਮ ਨਹੀਂ ਹੈਗਾ ਕਿ ਸੈਂਟਰ ਦੇ ਅੱਗੇ ਖੜੇ ਹੋ ਜਾਓ ਸੰਵਿਧਾਨ ਕਹਿ ਰਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ ਔਰ ਸਾਨੂੰ ਕਹਿੰਦੇ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ ਅਸੀਂ ਤਾਂ ਚੁੱਪ ਕਰਕੇ ਆਮਨਾਲ ਇੱਥੇ ਬੈਠੇ ਆ ਜੀ ਆਪਣੇ ਏਕਤਾ 'ਚ ਆਪਣੇ ਕੱਠ ਚ ਹੀ ਸਭ ਕੁਝ ਹੈਗਾ ਔਰ ਸਾਰੀਆਂ ਆਪਣੇ ਦਿਲ ਦੇ ਅੰਦਰ ਇਹ ਮੇਰੇ ਦਿਲ ਦਾ ਦਰਦ ਹੈ ਜੋ ਮੈਂ ਕਹਿ ਰਹੀਆਂ ਆਪਣੇ ਦਿਲੋਂ ਮੈਲ ਕੱਢ ਦੋ ਆਪਣੇ ਦਿਲੋਂ ਜਾਤ ਦਾ ਹੰਕਾਰ ਕੱਢ ਦੋ ਆਪਣੇ ਦਿਲੋਂ ਉੱਚਾ ਨੀਵਾ ਜੋ ਗੁਰੂ ਸਾਹਿਬ ਦੀ ਸਿੱਖਿਆ ਹੈ ਉਸ ਸਿੱਖਿਆ ਤੇ ਚਲੋ ਪੰਥ ਦੀ ਜੇ ਸੇਵਾ ਕਰਨੀ ਹੈ ਕਿਉਂਕਿ ਸਾਡਾ ਗੁਰੂ ਪੂਰਨ ਹੈ ਸਾਡਾ ਪੰਥ ਪੂਰਨ ਹੈ ਉਹਦੀ ਸਿਖਲਾਈ ਮੰਨ ਕੇ ਸਾਰੇ 25 ਤਰੀਕ ਨੂੰ ਹੋਮੋ ਮਾ ਕੇ ਇਕੱਠੇ ਹੋ ਔਰ ਦੇਖੋ ਫਿਰ ਰਿਜ਼ਲਟ 20 ਦਿਨਾਂ ਦੇ ਅੰਦਰ ਮਹੀਨੇ ਦੇ ਅੰਦਰ ਅੰਦਰ ਆ ਜਾਊਗਾ ਮੇਰਾ ਇਹੀ ਕਹਿਣਾ ਸਾਰੀ ਸੰਗਤੋ ਔਰ ਤੁਹਾਡਾ ਇੰਤਜ਼ਾਰ ਰਹੂਗਾ 25 ਤਰੀਕ ਨੂੰ ਮੈਨੂੰ ਲੱਗਦਾ ਕਿ ਸਰਕਾਰਾ ਹੁਣ ਬੈਕਫੌਟ ਤੇ ਨੱਠਣਗੀਆਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਉਹ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਆਪ ਵੜਦੇ ਅੱਠ ਦੇ ਵਿੱਚ ਇਹ ਵਿਚਾਰ ਧਾਰਾ ਗੁਰਮਖੋ ਸਾਨੂੰ ਇੱਕ ਮੁਠ ਹੋਣ ਵਾਸਤੇ ਸਾਰੇ ਹੀ ਆਗੂ ਜਥੇਦਾਰਾਂ ਨੇ ਆਖਿਆ ਹੈ ਜੇ ਅੱਜ ਗੁਰੂ ਗ੍ਰੰਥ ਸਾਹਿਬ ਨੂੰ ਜਗਤ ਗੁਰੂ ਨੂੰ ਜਿੰਨੀ ਵੀ ਦੁਨੀਆ ਦੇਸ਼ਾਂ ਵਿਦੇਸ਼ਾਂ 'ਚ ਮੰਨ ਰਿਹਾ ਜੇ ਅੱਜ ਉਸ ਗੁਰੂ ਦੀ ਗੱਲ ਹੋਵੇ ਜਿਹੜੇ ਤੁਹਾਡੇ ਬੰਦੀ ਸਿੰਘ ਵੀਰ ਹਨ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੜਾ ਪੰਜਾਬ ਦੀਆਂ ਹੁਣ ਬੜਾ ਬਿਹਾਰ ਦੀਆਂ ਹੁਣ ਤੇ ਜੂਪੀ ਦੀਆਂ ਹੁਣ ਉਹਨਾਂ ਦਾ ਮਸਲਾ ਤਾਂ ਇੱਕ ਹੀ ਸੀ ਵੀ ਅਸੀਂ ਸਰਦਾਰਾਂ ਇਹ ਪੰਜਾਬ ਦੀ ਧਰਤੀ ਦੇ ਰਹਿਣ ਵਾਲੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਆਪਣੇ ਹੱਕਾਂ ਦੀ ਗੱਲ ਕਰਦੇ ਆ ਇਸੇ ਤੇ ਹੀ ਸਰਕਾਰਾਂ ਨੇ ਸਾਡੇ ਤੇ ਵੱਖ-ਵੱਖ ਪਰਚੇ ਪਾ ਕੇ ਨੌਜਵਾਨਾਂ ਤੇ ਗੁਰੂ ਦਾ ਦਰਦ ਰੱਖਣ ਵਾਲਿਆਂ ਤੇ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਜੇ ਅੱਜ ਈਕੇ ਵਰਗੀਆਂ ਤੇ ਤੁਹਾਡੇ ਤੇ ਗੁਰਮੁਖੋ ਵੱਖ-ਵੱਖ ਨਸ਼ਿਆਂ ਦੀ ਅੱਗ ਤੁਹਾਡੇ ਘਰਾਂ ਦੇ ਵਿੱਚ ਪਹੁੰਚ ਗਈ ਆ ਤੇ ਜੇ ਤੁਸੀਂ ਬਾੜ ਲਾ ਕੇ ਕਹਿ ਦਿਓ ਵੀ ਉਹ ਬਾਦਸਮਾਂ ਲੰਘ ਜੇ ਤੁਸੀਂ ਪਰਚਾ ਤੋਂ ਡਰੋ ਤੁਸੀਂ ਲੜਨ ਤੋਂ ਡਰੋ ਤੁਹਾਡੀ ਜਮੀਰ ਮਰ ਜੇ ਫਿਰ ਨਹੀਂ ਗੁਰਮੁਖੋ ਪਿਆਰਿਓ ਇਹ ਜਿਹੜਾ 25 ਤਰੀਕ ਨੂੰ ਕਾਠ ਰੱਖਿਆ ਜਾ ਰਿਹਾ ਮਹਾ ਪੰਚਾਇਤ ਬੁਲਾਈ ਜਾ ਰਹੀ ਆ ਮੋਰਚੇ ਤੇ ਇਹ ਪਿੱਛੇ 2 ਸਾਲਾਂ ਦੇ ਤੋਂ ਏ ਨਿਹੰਗ ਸਿੰਘ ਆਖੋ ਆਖੋ ਫੌਜਾਂ ਸੈਂਕੜੇ ਸਿੰਘ ਜਿਹੜੇ ਗੁਰਮਖੋ ਤੁਹਾਡੀ ਇਹ ਲੜਾਈ ਦੀ ਗੱਲ ਛਾਤੀਆਂ ਡਾਗੇ ਧੋਪ ਛਾਂ ਦੇ ਵਿੱਚ ਅਜੇ ਛੜਦੀ ਆਈ ਉਹ ਵੀ ਆਪਦੇ ਪਿੰਡੇ ਤੇ ਹੰਡਾਰੇ ਹਨ ਗਰਮੀ ਆਈ ਉਹ ਵੀ ਆਪਦੇ ਪਿੰਡੇ ਤੇ ਹੰਡਾਰੇ ਹਨ ਸਰਕਾਰਾਂ ਦੇ ਕਿਸੇ ਪਰਚੇ ਦਾ ਡਰ ਨਹੀਂ ਇਹਨਾਂ ਨੂੰ ਕਿਸੇ ਦੇ ਗੁਰਮਖੋ ਮਰਨ ਦਾ ਡਰ ਨਹੀਂ ਕਾਹਦੇ ਕਰਕੇ ਵੀ ਸਾਡੇ ਭਰਾ ਤੇ ਸਾਡੇ ਪੁੱਤਰ ਤੇ ਸਾਡੇ ਭਾਈ ਜੇਲਾਂ ਦੇ ਵਿੱਚ ਹਨ ਸਾਡਾ ਅਜ ਕੋਠੀਆਂ ਦਾ ਗੱਡੀਆਂ ਦੇ ਆਸ਼ਰਮ ਕੀਤੀ ਹੋਈ ਉਹ ਕਿਸੇ ਕੰਮ ਨਹੀਂ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਘਰਾਂ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਪਲਾਕਾਰ ਸੇਵਾ ਦਮਦਮੀ ਟਕਸਾਲ ਜਿੰਨੇ ਵੀ ਮਾਪੁਰਖ ਹਨ ਕਰਸਾਨ ਜੁਨੀਆਂ ਦੀਆਂ ਜਥੇ ਬੰਦੀਆਂ ਹਨ ਸਾਰੇ ਆਪਣਾ ਫਰਜ਼ ਪਛਾਣੋ ਇਹ ਕੇ ਆਪਦੇ ਬੱਚਿਆਂ ਤੱਕ ਬੀਬੀਆਂ ਤੱਕ ਇਥੇ ਗੁਰਮਖੋ ਪਹੁੰਚ ਗਏ ਤੇ ਜਿਹੜੀ ਸਰਕਾਰ ਦੇ ਤੱਕ ਸਾਡੀ ਆਵਾਜ਼ ਨਹੀਂ ਸੀ ਪਹੁੰਚਦੀ ਉਹ ਉਦੋਂ ਆਵਾਜ਼ ਪਹੁੰਚੇਗੀ ਤੇ ਗੁਰਮਖੋ ਐਦੂ ਉੱਤੇ ਤੁਹਾਡਾ ਕੋਈ ਵੀ ਹੱਲ ਨਹੀਂ ਹੈਗਾ ਤੇ ਜੇ ਤੁਸੀਂ ਇਸ ਨੂੰ ਨਗਰਜੀ ਕੱਢ ਦਿੱਤਾ ਤੇ ਤੁਹਾਡੇ ਦੇ ਤਰ੍ਹਾਂ-ਤਰ੍ਹਾਂ ਦੇ ਤਸੱਦਦ ਤੇ ਪਰਚੇ ਹੁੰਦੇ ਰਹਣੇ ਆ ਤੇ ਹੁੰਦੇ ਰਹੇ ਆ 84 ਦਾ ਸਾਰਾ ਹੀ ਸੰਘਰਸ਼ ਆ ਸਰੀਰ ਤੇ ਹੰਡਾ ਕੇ ਵੇਖਿਆ ਹਜੇ ਤੱਕ ਸਾਨੂੰ ਕਿਸੇ ਨੇ ਨਿਆਂ ਨਹੀਂ ਦਿੱਤਾ ਨਿਆਂ ਕਿਧੇ ਕਰਕੇ ਨਹੀਂ ਮਿਲਿਆ ਅਸੀਂ ਇੱਕ ਨਿਸ਼ਾਨ ਥੱਲੇ ਇਕੱਠੇ ਨਹੀਂ ਹੋਏ ਅਸੀਂ ਆਪਣੇ ਪੰਜਾਬ ਨੂੰ ਆਪਣਾ ਪੰਜਾਬ ਨਹੀਂ ਸਮਝਿਆ ਆਪਣੇ ਭਾਰਤ ਨੂੰ ਆਪਣਾ ਭਾਰਤ ਨਹੀਂ ਸਮਝਿਆ ਜਿਹਦੇ ਕਰਕੇ ਸਾਡੇ ਤੇ ਜ਼ੁਲਮ ਹੋ ਰਿਹਾ ਜਦੋਂ ਵੀ ਅਸੀਂ ਇੱਕ ਨਿਸ਼ਾਨ ਦੇ ਥੱਲੇ ਇਕੱਤਰ ਹੋ ਜਾਵਾਂਗੇ 23 ਤਰੀਕ ਨੂੰ ਵਾਦ ਤੋਂ ਵਾਦ ਇੱਥੇ ਗੁਰਮਖੋ ਪਿਆਰੋ ਸੁਮੁੱਤੀਆਂ ਜਥੇ ਬੰਦੀਆਂ ਪਹੁੰਚਣ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੇ ਤੁਹਾਡਾ ਦਰਦ ਆ ਬੰਦੀ ਸਿੰਘਾਂ ਦਾ ਤੁਹਾਡਾ ਦਰਦ ਦਾ ਕੱਲਾ ਤੁਹਾਡੇ ਬਿਆਨ ਦਿੱਤਿਆਂ ਨਹੀਂ ਇਹ ਕੰਮ ਹੋਣ ਵਾਲੇ ਵੀ ਅਸੀਂ ਬੰਦੀ ਸਿੰਘਾਂ ਦੇ ਨਾਲ ਖੜੇ ਘਰਾਂ 'ਚ ਬੈਠੇ ਕਹਿ ਦਿੰਦੇ ਹੋ ਸਟੇਜ ਤੇ ਜਾ ਕੇ ਬਿਆਨ ਦੇ ਦਿੰਦੇ ਹੋ ਇਹ ਗੁਰਮਖੋ ਕਿਸੇ ਦਾ ਮੋਰਚਾ ਨਹੀਂ ਇਹ ਮੋਰਚੇ ਦੀ ਗਵਾਹੀ ਸਾਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਕਰਦੇ ਹਨ ਇਹਦਾ ਗੁਰਮਖੋ ਜਿੰਨੀਆਂ ਵੀ ਇਹ ਕੋਈ ਸਾਡੀਆਂ ਮੋਰਚੇ ਦੀਆਂ ਕਮਜ਼ੋਰੀਆਂ ਲੱਗਦੀਆਂ ਅਸੀਂ ਆਪਦੀ ਝੋਲੀ ਚ ਪਵਾ ਲਏ ਨੇ ਅਸੀਂ ਬੰਦੀ ਸਿੰਘਾਂ ਵਾਸਤੇ ਹੀ ਖੜੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਵਾਸਤੇ ਇੱਥੇ ਬੈਠੇ ਆ ਐਦੂ ਵਾਦ ਗੁਰਮਖੋ ਉਹ ਜਿਹੜੇ ਤੁਹਾਡੇ ਵੱਖਰੇ ਹੋਣਗੇ ਕੋਈ ਵੱਖਰੇਵੇਂ ਉਹ ਹੱਕ ਲੈ ਲਿਆ ਜੋ ਐਸਾ ਹੱਕ ਵਾਸਤੇ ਤੁਹਾਨੂੰ ਪਹੁੰਚਣਾ ਚਾਹੀਦਾ ਸਮੂਚੀਆਂ ਜਥੇਬੰਦੀਆਂ ਦੇਸ਼ਾਂ ਵਿਦੇਸ਼ਾਂ 'ਚ ਵਸਣ ਵਾਲਾ ਗੁਰੂ ਖਾਲਸਾ ਸਭ ਨੂੰ ਬੁਲਾਉਂਦੇ ਫਤੇ ਬੁਲਾਓ ਫਤੇ ਬਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਾਹਿਬ ਜੀ ਦੀਆਂ ਲਾਜ ਲੀਆਂ ਫੌਜਾਂ ਨੇ ਜੋ ਇਹ ਸਨੇਹਾ ਦਿੱਤਾ ਮਹਾਪੰਚਾਇਤ ਦਾ ਇਹ ਕੀਦੇ ਦਰਦ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਉਹਨਾਂ ਦੇ ਦਰਦ ਲਈ ਜਿਹੜੇ ਸਿੰਘ ਸਾਡੇ ਯੋਧੇ ਅੰਦਰ ਬੈਠੇ ਹਨ ਉਹਨਾਂ ਨੂੰ ਬਾਹਰ ਲਿਆਉਣ ਲਈ ਸਿੱਖਾਂ ਤੇ ਜੋ ਗੋਲੀਆਂ ਚੱਲੀਆਂ ਉਨਾ ਦੇ ਇਨਸਾਫ ਲਈ ਬਾਬਾ ਰਾਜਾ ਰਾਜ ਸਿੰਘ ਜੀ ਬਾਬਾ ਕੁਲਵਿੰਦਰ ਸਿੰਘ ਜੀ ਲਖਾ ਸਿੰਘ ਜੀ ਸਨਾਣਾ ਜੀ ਇਹਨਾਂ ਨੇ ਬੜੇ ਵਿਸਤਾਰ ਨਾਲ ਸਭ ਕੁਝ ਦੱਸ ਦਿੱਤਾ ਜਿਆਦਾ ਦੱਸਣ ਦੀ ਲੋੜ ਨਹੀਂ ਦਾਸ ਨੇ ਦੋਕ ਲੈਣਾ ਲਿਖੀਆਂ ਉਹ ਜ਼ਰੂਰ ਮੈਂ ਸੁਨਾਦ ਮਾਪ ਨੂੰ ਹਵਾਰੇ ਨੇ ਜਿਸ ਦੀਵੇ ਵਿੱਚ ਬੱਤੀ ਪਾਈ ਤੇਲ ਆਪਾਂ ਮੁਕਣ ਨਹੀਂ ਦੇਣਾ ਸੋਚ ਤੇ ਪਹਿਰਾ ਦੇਣ ਵਾਲਿਓ ਇਹ ਖੇਤ ਆਪਾਂ ਸੁਕਣ ਨਹੀਂ ਦੇਣਾ ਗੱਲਾਂ ਨਾਲ ਕੜਾ ਨਹੀਂ ਬਣਦਾ ਹਰ ਕੰਮ ਆਪਾਂ ਰੁਕਣ ਨਹੀਂ ਦੇਣਾ ਸੋਚੋ ਜਰਾ ਹਵਾਰੇ ਵੱਲ ਬੀਜ ਮਾੜਾ ਆਪਾਂ ਜੰਮਣ ਨਹੀਂ ਦੇਣਾ ਕਿਸ ਮਿੱਕੀ ਦਾ ਬਣਿਆ ਹਵਾਰਾ ਭੋਰਾ ਵੀ ਨਹੀਂ ਢੋਲਦਾ 30 ਸਾਲਾਂ ਤੋਂ ਅੰਦਰ ਬੈਠਿਆ ਪੰਥ ਲਈ ਹੀ ਬੋਲਦਾ ਬਾਹਰ ਬੈਠੇ ਅਸੀਂ ਮਸਤੀਆਂ ਕਰਦੇ ਸਾਨੂੰ ਪਤਾ ਨਹੀਂ ਉਸ ਦੇ ਘੋੜ ਦਾ ਜੇਕਰ ਅਸੀਂ ਇਕੱਠੇ ਹੋ ਕੇ ਕਰਦੇ ਕੰਮ ਤਾਂ ਨੂੰ ਹਵਾਰਾ ਜੇਲਾ ਵਿੱਚ ਜ਼ਿੰਦਗੀ ਰੋਲਦਾ ਅਜੇ ਵੀ ਵਾਰਸੋ ਕੌਮ ਦੇ ਉਹ ਕੁਝ ਸੋਚੀ ਕਰੀਏ ਪਤਾ ਤਾਂ ਲੱਗ ਜਾਂਦਾ ਹੀ ਸਾਡੇ ਰੋਲ ਦਾ ਆਓ ਆਪਾਂ ਨਾਲ ਮਿਲ ਕੇ ਸ਼ਾਨ ਬਣੀਏ ਕੌਮੀ ਇਨਸਾਫ ਮੋਰਚੇ ਦੀ ਜਿਹੜਾ ਕੱਟ ਵੱਧ ਨਹੀਂ ਤੋਲਦਾ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਲੈਣਾ ਸਾਨੂੰ ਫਿਕਰ ਨਹੀਂ ਹੋਰਦਾ ਸਿੰਘ ਜੇਲਾਂ ਚੋਂ ਬਾਹਰ ਲਿਆਉਣੇ ਇਹ ਕੰਮ ਹੈਗਾ ਜੋਰ ਦਾ ਬੈਰੋਂ ਪਰ ਹੱਥ ਜੋੜਦਾ ਇੱਕਠੇ ਹੋ ਕੇ ਹੰਬਲਾ ਮਾਰੀਏ ਦੂਰ ਕਰੀਏ ਜਿਹੜਾ ਬਦਲ ਸਿੱਖ ਕੌਮ ਤੇ ਘੋਰਦਾ ਸਾਧ ਸੰਗਤ ਜੀ ਮੈਂ ਖਾਸ ਕਰਕੇ ਬਾਦ ਦੇ ਇਲਾਕੇ ਨੂੰ ਬੇਨਤੀ ਕਰਦਾ ਬਾਦ ਦੇ ਇਲਾਕੇ ਵਿੱਚ ਇਹ ਮੋਰਚਾ ਲੱਗਿਆ ਸਾਨੂੰ ਆਪਣੇ ਘਰਾਂ ਵਿੱਚ ਬੈਠਣ ਦਾ ਮੌਜ ਨਾਲ ਬੈਠਣ ਦਾ ਕੋਈ ਅਧਿਕਾਰ ਨਹੀਂ ਜਿੰਨਾ ਚਿਰ ਤੁਸੀਂ ਇਹ ਮੋਰਚਾ ਫਤੇ ਨਹੀਂ ਕਰਦੇ ਕਿਉਂਕਿ ਦੂਰ ਤੋਂ ਆਉਣਾ ਸੰਗਤ ਨੂੰ ਔਖਾ ਜਿਹੜੇ ਨੇੜੇ ਦੇ ਪਿੰਡ ਹਨ ਬਵਾਦ ਦੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕੌਮੀ ਇਨਸਾਫ ਮੋਰਚੇ ਵੱਲੋਂ 25 ਤਰੀਕ ਨੂੰ ਆਵੇਂ ਟਰੈਕਟਰਾਂ ਤੇ 81 ਤੇ ਆਪਣੀਆਂ ਗੱਡੀਆਂ ਤੇ ਵੀਹਰਾਂ ਕੱਤ ਕੇ ਮੋਰਚੇ ਵਿੱਚ ਪਹੁੰਚੋ ਤੇ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਕਰਾਈਏ ਬੇਅਦਬੀ ਦਾ ਇਨਸਾਫ ਲਈਏ ਜੋ ਲਾਡਲੀਆਂ ਫੌਜਾਂ ਹਨ ਇਹ ਕੌਮੀ ਇਨਸਾਫ ਮੋਰਚੇ ਦੀ ਰੀੜ ਦੀ ਹੱਡੀ ਹਨ 2 ਸਾਲ ਤੋਂ ਡਟੇ ਹੋਏ ਹਨ ਕਦੇ ਵੀ ਸਿੱਖ ਕੌਮ ਤੇ ਕੋਈ ਮਸਲਾ ਪੈਂਦਾ ਤਾਂ ਸਭ ਤੋਂ ਮੂਹਰੇ ਅਲਰਟ ਲੀਆਂ ਫੌਜਾਂ ਜਾਂਦੀਆਂ ਹਨ ਮੈਂ ਇਹਨਾਂ ਕੁਝ ਕਹਿੰਦਾ ਹੋਇਆ ਖੀਮਾ ਦਾ ਜਾਚਕਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ